ਸਮੁੱਚੇ ਜਗਤ ਜਲੰਦੇ ਦੀ ਸਾਰ ਲੈਣ ਲਈ ਉੱਤਰ, ਦੱਖਣ, ਪੂਰਬ, ਪੱਛਮ ਇਹਨਾਂ ਥਾਵਾਂ ਵੱਲ ਗਏ। ਸਾਰੀ ਦੁਨੀਆ ਨੂੰ ਪਤਾ। ਭਾਈ ਮਰਦਾਨਾ ਬਾਲਾ ਜੀ ਗੁਰੂ ਮਹਾਰਾਜ ਜੀ ਦੇ ਸੰਗੀ ਸਾਥੀ ਰਹੇ, ਇਹ ਵੀ ਸੰਸਾਰ ਪ੍ਰਸਿੱਧ ਹੈ। ਗੁਰੂ ਬਾਬਾ ਜੀ ਦਾ ਹਜ਼ੂਰੀ ਰਬਾਬੀ ਮਹਾਂਪੁਰਖ ਪਰਮ ਪੂਜਨੀਕ ਭਾਈ ਮਰਦਾਨਾ ਜੀ ਸਤਿਗੁਰਾਂ ਦੇ ਉਮਰ ਦੇ ਲਿਹਾਜ਼ਾ ਤਕਾਜ਼ਾ ਨੌਂ ਸਾਲ ਤੋਂ ਵੱਧ ਕੇ ਵੱਡੇ ਸੀ। ਬੜੇ ਉਡਾਰ, ਹੁਸ਼ਿਆਰ, ਸਿਆਣੇ, ਦਾਨੇ ਮਰਦਾਨੇ। ਬੇਬੇ ਨਾਨਕੀ ਨੇ ਰਬਾਬ ਦੀ ਭਾਈ ਮਰੰਦੇ ਤੋਂ ਕਿਰਪਾ ਕਰਵਾਤੀ। ਆਪ ਪੈਸੇ ਦਿੱਤੇ ਬੇਬੇ ਨਾਨਕੀ ਨੇ ਰਬਾਬ ਲਿਆਉਣ ਲਈ। ਉਹ ਰਬਾਬ ਫਿਰ ਜਗਤ ਗੁਰੂ ਬਾਬਾ ਜੀ ਨਾਲ ਲੈ ਕੇ ਸੰਤਾਲੀ ਸਾਲ ਪੂਰੇ, ਸੰਤਾਲੀ ਵਰੇ ਗੁਰੂ ਬਾਬਾ ਜੀ ਦੀ ਹਜ਼ੂਰੀ 'ਚ ਭਾਈ ਮਰਦਾਨਾ ਜੀ ਨੇ ਕੀਰਤਨ ਗਾਇਆ। ਤੇ ਸਤਿਗੁਰੂ ਕੀ ਕਹਿੰਦੇ ਹੁੰਦੇ ਸੀ? ਭਾਈ ਮਰਦਾਨਾ ਜੀ, ਬਾਣੀ ਆਈ ਹੈ, ਰਬਾਬ ਵਜਾ, ਕਰਤਾਰ ਦੀ ਉਸਤਤ ਕਰੀ। ਇਹ ਗੁਰੂ ਬਾਬਾ ਜੀ ਪਿਆਰ ਨਾਲ ਕਹਿੰਦੇ ਹੁੰਦੇ। ਇਹ ਆਮ ਲਫ਼ਜ਼ ਹੁੰਦੇ ਸੀ ਕਿ ਰਬਾਬ ਵਜਾ, ਬਾਣੀ ਆਈ ਹੈ, ਕਰਤਾਰ ਦੀ, ਨਿਰੰਕਾਰ ਦੀ ਉਸਤਤ ਗਾਈਏ। ਕਿਆ ਕਮਾਲ ਦਾ ਮਾਹੌਲ ਹੋਣਾ ਜੀ ਉਹ। ਉਹ ਸ਼ਬਦ, ਉਹ ਬਾਣੀ, ਉਹ ਕੀਰਤਨ ਕੈਸਾ ਅਗੰਮੀ ਹੋਊਗਾ ਜੀ, ਜਿਹਦੀਆਂ ਰਬਾਬ ਦੀਆਂ ਧੁਨਾਂ ਤੁਰੇ ਜਾਂਦਿਆਂ ਨੂੰ ਵੀ ਮੰਤਰ ਮੁਗਧ ਕਰਦੀਆਂ, ਸਰੋਤਿਆਂ ਦੇ ਹਿਰਦਿਆਂ ਨੂੰ ਪ੍ਰਭਾਵਿਤ ਕਰਦੀਆਂ, ਚਿੱਤ ਬਿਰਤੀ ਦੀ ਇਕਾਗਰਤਾ ਹੋ ਜਾਂਦੀ, ਆਤਮ ਅਨੁਭਵ, ਪਰਮਾਰਥ, ਅਧਿਆਤਮਿਕ ਦਾ ਆਨੰਦ ਮਾਣਦੇ ਆ, ਵਿਭਾਵ ਆਨੰਦ ਖੁਸ਼ ਹੋ ਜਾਂਦੇ। ਜਿਨ੍ਹਾਂ ਨੇ ਕਦੇ ਕੀਰਤਨ ਨਹੀਂ ਸੀ ਸੁਣਿਆ, ਜਿਨ੍ਹਾਂ ਨੇ ਕਦੇ ਰਬਾਬ ਦੀਆਂ ਧੁਨਾਂ ਨਹੀਂ ਸਨ ਸੁਣੀਆਂ, ਉਹ ਬੜੇ ਖੁਸ਼ ਹੋਏ ਵੀ ਇਹ ਕੌਣ ਫਕੀਰ ਲੋਕ ਨੇ, ਕੌਣ ਰੱਬ ਦੇ ਬੰਦੇ ਨੇ। ਅਣਜਾਣ ਲੋਕੀ ਵੀ ਭਾਈ ਮਰਦਾਨਾ ਜੀ ਦੀ ਰਬਾਬ, ਗੁਰੂ ਬਾਬਾ ਜੀ ਦੀ ਬਾਣੀ ਦਾ ਕੀਰਤਨ, ਇਹ ਬੜਾ ਵੱਖਰਾ ਇਲਾਹੀ, ਮਤਲਬ ਐ ਸਮਝ ਲਓ ਵੀ ਅਤਿ ਆਧੁਨਿਕ, ਉਹਨਾਂ ਦਿਨਾਂ ਵਿੱਚ ਸਭ ਤੋਂ ਲੇਟੈਸਟ ਔਰ ਨਿਵੇਕਲਾ ਕਾਰਜ ਸੀ। ਜਿੰਨੇ ਸ਼ਬਦਾਂ ਦਾ ਕੀਰਤਨ ਹੁੰਦਾ, ਕਿਤੇ ਤੁਸੀਂ ਵੀ ਵਿਦਵਾਨਾਂ ਦੀਆਂ ਖੋਜ ਕੀਤੀਆਂ ਹੋਈਆਂ ਪੁਸਤਕਾਂ ਪੜ੍ਹੇ ਹੋ, ਬੜੀਆਂ ਵਿਸ਼ਵ ਵਿਦਿਆਲਿਆ ਯੂਨੀਵਰਸਿਟੀਆਂ ਨੇ ਯਤਨ ਕੀਤੇ ਨੇ, ਬਹੁਤ ਸੰਸਥਾਵਾਂ ਨੇ ਯਤਨ ਕੀਤਾ। ਮੈਂ ਰੀਸੈਂਟਲੀ ਆ ਹੁਣੀ ਦੁਨੀਆ ਦੇ ਸਭ ਤੋਂ ਬੜੇ ਮਹਾਨ ਰਾਗੀ ਭਾਈ ਸ਼ਾਂਤ ਜੀ ਕਰਕੇ ਉਹਨਾਂ ਦਾ ਨਾਮ ਹੈ, ਉਹ ਸੁਭਾਵ ਕੀ ਦਾਸ ਨੇ ਉਹਨਾਂ ਨੂੰ ਬੇਨਤੀ ਕੀਤੀ ਵੀ ਜਦੋਂ ਰਾਗ ਵਿੱਚ ਭਾਈ ਮਰਦਾਨਾ ਜੀ ਕੀਰਤਨ ਗਾਉਂਦੇ ਸੀ, ਸ਼ਾਂਤ ਸਾਹਿਬ ਮੈਨੂੰ ਇਹ ਦੱਸੋ ਵੀ ਤੁਸੀਂ ਕਿੰਨੀ ਕੁ ਖੋਜ ਕੀਤੀ ਹੈ ਜਾਂ ਤੁਸੀਂ ਲਿਖਤ ਤੁਹਾਡੀ।